ਵਾਹਿਗੁਰੂ ਜੀ ਕੀ ਫਤਿਹ ਨਗਰ ਨਵਾਸੀਆਂ ਕੇ ਬੇਨਤੀ ਕੀਤੀ ਜਾਂਦੀ ਆ ਕਿ ਜੜਾ ਮਾਹੌਲ ਖਰਾਬ ਹੋਇਆ ਉਹ ਮੁਲਕਾ ਵਿੱਚ ਇਹਦੇ ਵਾਸਤੇ ਤੁਹਾਨੂੰ ਸੂਚਨਿ ਦਿੱਤਾ ਜਾਂਦਾ ਹਾ ਕਿ ਜੇ ਤਾਰੇ ਪਾਰ ਤੇ ਮੀਂਹ ਦੀ ਫਸਲ ਵਿੱਚ ਆ ਰਹੀ ਆ ਉਹ ਸੱਜੇ ਦੇ ਨਾਲੇ ਟੱਡੇ ਨਾਲੇ ਮੁਜ਼ਰੀ ਬੇਨਤੀ ਇਹ ਹੈ ਕਿ ਫਰੇਟ ਕਰਨੇ ਹੋ ਗਏ ਰਣਾ ਜੇ ਜੋ ਹਰਕਤ ਮਾਰੀ ਲੱਗਦੀ ਆ ਥਾਣੇ ਤੋਂ ਹੋ ਰਹੀਆਂ ਆ ਜੀ ਆ ਸੁਣੋ ਬਸਾ ਇਹ ਜਿਹੜੀ ਬੇਨਤੀ ਆ ਕਰਵਾਣ ਕਰਨੀ ਉਹਨੇ ਪਿਆਰੇ ਸਾਰਾ ਸੰਗ ਜੀ ਇਹ ਜਿਹੜੇ ਮਾਹੌਲਾ ਖਰਾਬ ਹੋਣਦੇ ਆ ਉਹ ਆਵਾਜ਼ ਤਾਂ ਸਾਨੂੰ ਬਹੁਤ ਚੱਕਲੇ ਹੋ ਕੇ ਲੈਣਾ ਚਾਹੀਦਾ ਨੌਜਵਾਨਾਂ ਦੀ ਬੇਨਤੀ ਆ ਤੇ ਉਹਦੇ ਰਾਹ ਨੂੰ ਵਾਲਾ ਵਾਲੇ ਆਪਣੇ ਦੇਤੇ ਦੇ ਆ ਜੀ ਆਪਣਾ ਚੌਧਰਾ ਜੀ ਮੇਰਾ ਨਾਮ ਗੁਰਤਾਰ ਸਿੰਘ ਆ ਪਿੰਡ ਸਾਡਾ ਮਤਲਬ ਕਿ ਆਪਣੇ ਜਿੱਦਾਂ ਲਈ ਮਾਹੌਲ ਬਣਿਆ ਆ ਪਹਿਲ ਗਾਮ ਦੇ ਵਿੱਚ ਜਿਹੜਾ ਹੋਇਆ ਕਤਰੀਆ ਉਹਦੇ ਨਾਲ ਜਿਹੜਾ ਤਣਾਵ ਚੱਲਿਆ ਦੋਵਾਂ ਦੇਸ਼ਾਂ ਵਿੱਚ ਕਿੱਧਰ ਤੇ ਬੀਐਸਐਫ ਵਾਲੇ ਜਿਹੜੇ ਆ ਉਹ ਸਾਨੂੰ ਕਹਿ ਗਏ ਆ ਕਿ ਤੁਸੀਂ ਮਤਲਬ ਕੀ ਚਿਕਨੇ ਰਹਿਣਾ ਤੇ ਪਿੰਡ ਸਾਡਾ ਮਰੀ ਸਾਰਾ ਤੇ ਕਰੀ ਪਿੰਡ ਸਾਰਾ ਬੀਐਸਐਫ ਦੇ ਨਾਲ ਸਹਿਮਤ ਆ ਕੋਈ ਵੀ ਉਹ ਜੀ ਗੱਲਬਾਤ ਹੁੰਦੀ ਹੈ ਤੇ ਨਾਲ ਇਹਨਾਂ ਤੇ ਵੱਡੇ ਨਾਲ ਵੱਡਾ ਛੋੜ ਕੇ ਚਲਾਂਗੇ ਫਸਲ ਦਿੱਤੇ ਗਿਆ ਦੇਸ਼ ਹਾਂਜੀ ਹਾਂਜੀ ਮਤਲਬ ਕੀ ਕੱਲ੍ਹ ਕਿਹਾ ਸੀ ਉਹਨਾਂ ਦੇ ਬੀਐਸਐਫ ਵਾਲੇ ਅਧਿਕਾਰੀਆਂ ਨੇ ਕਿ ਜਿਹੜੀ ਫਸਲ ਆ ਤਾਰੋਂ ਪਾਰ ਤੇ ਇਹਨੂੰ ਇੱਕ ਦੋ ਦਿਨਾਂ ਵਿੱਚ ਸਮੇਟ ਲਓ ਉਸ ਤੋਂ ਬਾਅਦ ਜਿਹੜੇ ਜਿਹੜੇ ਗੇੜ ਜਿਹੜੇ ਉਹ ਸੀਰੀਜ਼ ਕੀਤੇ ਜਾਣਗੇ ਤੇ ਪਤਾ ਨਹੀਂ ਕੋਈ ਵੀ ਅਨਸਖਾਮੀ ਘਟਨਾਰਾ ਹੋਵੇ ਤੇ ਅਸੀਂ ਤਾਂ ਕਹਿੰਦੇ ਆ ਕਿ ਉਹ ਜੀ ਘਟਨਾ ਨਾ ਹੋਵੇ ਜਿਹਦੇ ਨਾਲ ਵੀ ਦੋਵਾਂ ਦੇਸ਼ਾਂ ਦਾ ਨੁਕਸਾਨ ਹੋਵੇ ਤੇ ਜਿਹੜਾ ਘੜਾ ਪਿੰਡ ਦੇ ਵਿੱਚ ਸਹਿਮ ਦਾ ਮਹੌਲ ਤਾਂ ਹੈ ਹੀ ਜਾਂਦੀ ਇੱਕ ਦੋ ਵਾਰੀ ਜੰਗਾਂ ਪਹਿਲਾਂ ਵੀ ਹੋਈਆਂ ਤੇ ਅਸੀਂ ਤਾਂ ਕਹਿੰਦੇ ਆ ਕਿ ਨਾ ਹੋਏ ਉਹ ਜਿਹਾ ਮਾਹੌਲ ਨਾ ਬਣੇ ਤਰਾਪੁਰ ਜਿਹੜਾ ਨਾ ਬਣੇ ਮਾਹੌਲ ਤੇ ਠੀਕ ਠਾਕ ਰਹੇ ਕਿੰਨਾ ਕੁ ਨੁਕਸਾਨ ਨੁਕਸਾਨ ਜੀ ਬਹੁਤ ਜ਼ਿਆਦਾ ਹੁੰਦਾ ਹੁਣ ਤੁਹਾਨੂੰ ਪਤਾ ਜਿਹੜਾ ਅੱਜ ਕੱਲ੍ਹ ਦੀਆਂ ਤਕਨੀਕ ਨਵੀਂ ਆ ਗਈ ਆ ਤੇ ਓਬਸਲੀ ਮਹਲਿਕ ਹੋਈ ਜਾਂਦਾ ਇਨਸਾਨ ਜਿਆਦਾ ਹੁੰਦਾ ਕਾਫੀ ਹੁੰਦਾ ਹਾਂਜੀ ਹਾਂਜੀ ਇਹ ਜੇ ਤਾਂ ਮਹਲਿਕ ਤਕਰੀਬਨ ਸਾਰੇ ਕੋਲੀ ਨਾ ਪਿੰਡਾਂ ਦੇ ਵਿੱਚ ਹੀ ਆ ਡੰਗਰ ਡੰਗਰ ਪਰ ਲੈ ਕੇ ਵੀ ਕਿੱਥੇ ਜਾਵਾਂਗੇ ਮੇਰਾ ਪਿੰਡ ਚਾਉਂਤਰਾ ਜੀ ਮੈਂ ਗੁਰਨਾਮ ਸਿੰਘ ਬੋਲਦਾ ਕੀ ਗੱਲਬਤ ਹੋਈ ਐ ਜੀ ਪਿੰਡ ਦੇ ਵਿੱਚ ਇਹ ਬਾਬੀ ਨੇ ਅਲਾਸਮੈਂਟ ਕੀਤੀ ਆ ਵਿਚ ਕੰਨੇ ਹੋ ਕੇ ਰਹਿਣਾ ਜਿਹੜਾ ਪਿਆਲ ਬਾਨ ਦੇ ਕਰਕੇ ਪੈਲ ਦੌਂ ਦੇ ਕਰਕੇ ਜਿਹੜਾ ਵੀ ਇਹ ਮੋਟ ਪੀੜ ਹੋਣ ਦਾ ਖਤਰਾ ਜੀ ਕਿੰਨਾ ਕੁ ਡਰ ਬਣਿਆ ਪਿੰਡ ਦੇ ਸਾਂਹ ਦੇ ਮੋਲਿਆ ਜੀ ਮੌਲ ਤੇ ਉੱਥੇ ਬਣਦੇ ਰਹਿੰਦੇ ਨਾ ਜੀ ਹੁਣ ਲੜਾਈਆਂ ਜੰਗਾਂ ਦੇਖੀ ਦੀਆਂ 65 ਚ ਵੀ ਹੋਈ 71 ਚ ਵੀ ਹੋਈ ਤੇ ਬਾਰਡਰ ਦੇ ਲੋਕਾਂ ਨੂੰ ਡਰ ਤੇ ਹੁੰਦਾ ਹੀ ਆ ਪਿਛਲੇ ਵਾਲ ਲੜਾਈਆਂ ਵਿੱਚ ਕੋਈ ਨੁਕਸਾਨ ਹੋਇਆ ਇਹ ਪਿੰਡ ਦਾ ਕੋਈ ਗਏ ਹੀ ਛੱਡ ਕੇ ਪਿੰਡ ਇਹਨੇ ਛੱਡ ਕੇ ਤੇ ਜਾਂਦੇ ਹੀ ਆ ਜੀ ਫਿਰ ਸਮਾਨ ਦੀ ਵੀ ਟੁੱਟ ਭੱਜ ਹੁੰਦੀ ਆ ਹਮ ਉਸਤਾਨ ਤੇ ਹੁੰਦਾ ਹੀ ਆ ਫਿਰ ਖੇਤੀਬਾੜੀ ਦਾ ਵੀ ਬਰਬਾਦੀ ਹੁੰਦੀ ਆ ਦੁਪਹਿਰ ਦੀ ਹਮ ਕੀ ਅਪੀਲ ਕਰਨਾ ਚਾਹੋ ਤੁਸੀਂ ਸਰਕਾਰ ਨੂੰ ਅਸੀਂ ਹੱਥ ਜੋੜ ਕੇ ਉਹ ਬੇਨਤੀ ਕਰਨੀਆਂ ਕਿ ਇਹ ਸ਼ਾਂਤ ਮਾਹੌਲ ਹੋ ਜਾਵੇ ਤਾਂ ਠੀਕ ਹੈ ਜੀ ਡੰਗਰ ਬੱਚੇ ਦਾ ਨੁਕਸਾਨ ਹੁੰਦਾ ਪਤਾ ਡੰਗਰਾਂ ਦਾ ਹੁੰਦਾ ਜੀਆਂ ਦਾ ਵੀ ਆਉਣ ਦਾ ਖਤਰਾ ਹੀ ਹੈ ਜੀ। ਖਤਰ ਦੇ ਵਿੱਚ ਜਿੱਦਾਂ ਜਾਂਦੇ ਜਾਂਦੇ ਲਾਗੇ ਬੰਬ ਪਿਆ ਸੀ ਤੇ ਉਹ ਲੜਕੀ ਇੱਕ ਬੜੀ ਮੁਸ਼ਕਲ ਬਜਾਈ ਸੀ। ਉਦੋਂ ਬੀਐਸਐਫ ਦਾ ਜਵਾਨ ਇੱਕ ਬੜੀ ਮੁਸ਼ਕਲ ਬਜਾਈ ਸੀ। ਮੋਰਚੇ ਦੇ ਉੱਤੇ ਬੰਬ ਡੇਗਿਆ ਤਾਰਾਂ ਦੇ। ਪਹਿਲਾਂ ਤੇ ਅਹੀਂ ਛੋਟੇ ਬੱਚੇ ਤੇ ਸਿਆਣੇ ਬਜ਼ੁਰਗ ਕੱਡੇ ਸੀ ਜੀ। ਤੇ ਜਿਹੜੇ ਨੌਜਵਾਨ ਹੀ ਉੱਥੇ ਰਹਿ ਤੇ ਜਦੋਂ ਬੰਬ ਆਇਆ ਨਾ ਬੀਐਸਐਫ ਤੇ ਕੈਂਪ 'ਚ ਆਏ ਤੇ ਚੌਂਦਰਾ ਪਿੰਡ ਤੇ ਆਏ। ਤੇ ਫਿਰ ਜਿਹੜੇ ਵੱਡੇ ਸੀ ਉਹ ਵੀ ਦੌੜ ਕੇ ਤੇ ਫਿਰ ਪਿੱਛੇ ਦੇ ਨਾਲ ਆਪਣੀਆਂ ਜਾਨਾਂ ਦੇ ਬਚਾਉਣੀਆਂ ਸੀ। ਹੁਣ ਵੀ ਕੋਈ ਚਾਰੀ ਤੁਰੀ ਕੀਤੀ ਜਾ ਰਹੀ ਦੀ ਪਿੰਡ ਵਿੱਚ। ਇਹਦਾ ਕਿਹਾ ਉਹ ਅੱਗੇ ਹੁਣ ਚਿਕਨੇ ਹੋ ਗਰਣਾ ਜੀ। ਜੋ ਸਿਹਰੀ ਦੇ ਵਿੱਚ ਹੀ ਆ ਦੇਖੋ ਹੁਣ ਕੀ ਬੰਦ ਆ ਕੀ ਨਹੀਂ। ਬਾਰਡਰ ਤੇ ਬਿਲਕੁਲ ਦੇ ਪਿੰਡ ਚ ਬੀਐਸ ਵਾਲੇ। ਹਾਂਜੀ 24 ਘੰਟੇ ਪਹਿਰਾ ਚੱਲਦਾ ਜੀ। ਬੀਐਸ ਹਾਂਜੀ। ਹਾਂਜੀ। ਪਿੰਡ ਚ ਵੀ ਆਏ ਨੇ। ਜੀ ਪਿੰਡ ਚ ਨਹੀਂ ਬਾਹਰ ਬਾਰੀ ਫਿਰਦੇ ਰਹਿੰਦੇ ਆ ਜੀ ਬਾਰਡਰ ਤੇ ਵੀ। ਅਸੀਂ ਉਹਨਾਂ ਦੇ ਨਾਲ ਆ ਜੀ ਜਿੱਦਾਂ ਕਹਿਣਗੇ ਉਦਾਂ ਹੀ ਮੋਢੇ ਨਾਲ ਮੋਢਾ ਜੋੜ ਕੇ ਤਿਆਰ ਆ ਜੀ। ਉਹਨਾਂ ਕਹਿਆ ਜੀ ਇੱਕ ਦੋ ਦਿਨ ਚ ਆਪਣੀ ਫਸਲ ਜ ਮੇਰਾ ਪਿੰਡ ਸਲਾਚ ਆ ਬਾਰਡਰ ਤੇ ਰਹਿਣ ਵਾਲੇ ਆਂ ਤੇ ਲੋਸਮੈਂਟ ਇਹ ਕੀਤੀ ਗਈ ਆ ਕਿ ਜਿਹੜਾ ਲੜਾਈ ਦਾ ਮੌਲ ਬਣਿਆ ਤੇ ਲੋਕਾਂ ਨੂੰ ਸੂਚਿਤ ਕੀਤਾ ਗਿਆ ਕਿ ਰਾਤ ਨੂੰ ਨੌਜਵਾਨ ਜਿਹੜੇ ਆ ਉਹ ਚੱਕਨੇ ਹੋ ਕੇ ਰਹਿਣ ਕਿਉਂਕਿ ਜੇ ਕੋਈ ਹਰਕਤ ਮਾਰੀ ਲੱਭਦੀ ਆ ਤੇ ਬੀਐਸਪੀ ਨੂੰ ਰਿਪੋਰਟ ਦਿੱਤੀ ਜਾਏ ਥਾਣੇ ਰਿਪੋਰਟ ਦਿੱਤੀ ਜਾਏ ਤੇ ਜੜੀਆਂ ਬੀਐਸਪੀ ਨੇ ਸਾਨੂੰ ਕੱਲ ਕਿਹਾ ਕਿ ਤਾਰੋਂ ਪਾਰ ਜਿਹੜੀ ਫਸਲਾਂ ਛੇਤੀ ਤੋਂ ਛੇਤੀ ਜਿਹੜੀ ਆ ਉਹ ਕੱਟ ਲੋ ਕਿਉਂਕਿ ਪਤਾ ਨਹੀਂ ਹੁੰਦਾ ਗੇੜ ਬੰਦ ਹੋ ਜਾ ਤੁਹਾਡੀ ਫਸਲ ਜੀ ਆ ਬਰਬਾਦ ਹੋ ਜੇ ਇਹ ਕੱਲ ਦੱਸਿਆ ਗਿਆ ਤੇ ਲੜਾਈ ਜਿਹੜੀ ਉਹ ਨਹੀਂ ਲੱਗਣੀ ਚਾਹੀਦੀ ਇਹ ਸਾਡੀ ਮੰਗ ਆ ਕਿ ਦੋਨਾਂ ਮੁਲਕਾਂ ਨੂੰ ਬੈਠ ਕੇ ਜਿਹੜੀ ਉਹ ਗੱਲ ਕਰਨੀ ਚਾਹੀਦੀ ਆ ਕਿਉਂਕਿ ਬਾਰਡਰ ਦੇ ਲੋਕਾਂ ਨੂੰ ਜਿਹੜੀਆਂ ਲੜਾਈਆਂ ਦੇਖੀਆਂ ਨੇ ਉਹਨਾਂ ਦਾ ਰਹਿੰਦਾ ਕੱਖ ਨਹੀਂ ਕਿਉਂਕਿ ਜਦੋਂ ਰਿਸ਼ਤੇਦਾਰਾਂ ਦੇ ਜਾਇਦਾ ਤੇ ਰਿਸ਼ਤੇਦਾਰਾਂ ਦਾ ਸਾਰਾ ਬਸਲਾ ਲੈ ਕੇ ਚੱਲ ਜੀਦਾ ਜੋ ਪੇਟੀ ਪਾਟੀ ਸਮਾਨ ਕਰਦਾ ਲੈ ਕੇ ਚੱਲ ਜੀਦਾ ਤਾਂ ਸਾਨੂੰ ਕੁਝ ਨਹੀਂ ਵੱਜਦਾ ਸਾਡਾ ਨੁਕਸਾਨ ਬਹੁਤ ਹੁੰਦਾ ਦੂਜੀ ਗੱਲ ਇਹ ਸਰਕਾਰਾਂ ਜਿਹੜੀਆਂ ਸਰਕਾਰ ਕੋਈ ਵੀ ਬਣਦੀ ਆ ਉਹ ਕਹਿ ਦਿੰਦੀ ਆ ਵੀ ਬਾਰਡਰ ਦੇ ਆਣੀਆਂ ਸਹੂਲਤਾ ਪੇਦੀਆਂ ਪਰ ਸਾਡੇ ਤੱਕ ਕੋਈ ਨਹੀਂ ਪਹੁੰਚਦੀ ਬੜੀ ਹੈਰਾਨਗੀ ਦੀ ਗੱਲ ਆ ਤੇ ਕਹਿ ਦਿੰਦੇ ਆ ਵੀ ਬਾਰਡਰ ਵਾਲਿਆਂ ਨੇ ਸਹੂਲਤਾ ਐਨਾ ਫੰਡ ਕੱਢਿਆ ਗਿਆ ਪਰ ਅਜੇ ਤੱਕ ਕੋਈ ਸਾਨੂੰ ਸਹੂਲਤ ਨਹੀਂ ਮਿਲੀ ਦੂਜੀ ਤਰ੍ਹਾਂ ਪਰ ਸਾਨੂੰ ਕੋਈ ਫਸਲ ਉੱਚੀ ਨਹੀਂ ਵਿਜਣਦੀ ਤੇ ਜੇ ਅਸੀਂ ਕਰਨ ਕੇ ਵਿਜਨੇ ਆ ਤੇ ਮੁੜ ਕੇ ਜੇ ਸਾਨੂੰ ਮਾਰਜਾ ਦਿੰਦੇ ਆ ਤੇ ਮਾਰਜੇ ਦਾ ਵੀ ਰੋਲਾ ਪਾਉਂਦੇ ਆ ਤੇ ਉਹ ਡਰਾਮਾ ਹੀ ਖੇਡਦੇ ਆ ਅਜੇ ਤੱਕ ਮਾਰ ਜਿਹੜਾ ਸਾਨੂੰ ਨਹੀਂ ਦਿੱਤਾ ਗਿਆ ਜੰਗ ਨਹੀਂ ਹੋਣੀ ਚਾਹੀਦੀ ਕਿਉਂਕਿ ਜੰਗ ਬਹੁਤ ਮਾਰ